ਸਰਕਾਰੀ ਸਿਹਤ ਸਹੂਲਤਾਂ ਦੀ ਮੂੰਹ ਬੋਲਦੀ ਤਸਵੀਰ। ਆਪਰੇਸ਼ਨ ਥਿਏਟਰ ਦੇ ਅੰਦਰ ਪਾਇਆ ਗਿਆ ਸੀ ਮਰੀਜ਼ ਇਲਾਜ ਲਈ, ਮੌਕੇ ਤੇ ਮਸ਼ੀਨ ਦੇ ਗਈ ਜਵਾਬ ਤੇ ਖੜੇ ਪੈਰ ਮਰੀਜ਼ ਨੂੰ ਦੇਣਾ ਪਿਆ ਜਵਾਬ।
ਮਸ਼ੀਨ ਬਾਰੇ ਉੱਚ ਉੱਚ ਅਧਿਕਾਰੀਆਂ ਨੂੰ ਅਸੀਂ ਲਿਖ ਕੇ ਵੀ ਦਿੱਤਾ ਹੋਇਆ ਤੇ ਪਹਿਲਾਂ ਵੀ ਕਿਹਾ ਹੋਇਆ ਕਿ ਜਿਹੜੀ ਮਸ਼ੀਨ ਹੈਗੀ ਉਹ ਕਦੇ ਕਦਾਰ ਉਹਦੇ ਪ੍ਰੋਬਲਮ ਆ ਜਾਂਦੀ।
ਇੱਥੇ ਕੋਈ ਸੁਵਿਧਾ ਨਹੀਂ ਹੈਗੀ, ਸੁਵਿਧਾ ਦਾ ਬਹੁਤ ਬੁਰਾ ਹਾਲ ਹੈ।
ਤਸਵੀਰਾਂ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਇੱਕ ਮਰੀਜ਼ ਦਾ ਅੱਜ ਆਪਰੇਸ਼ਨ ਸੀ, ਪਰ ਆਪਰੇਸ਼ਨ ਤੋਂ ਐਨ ਪਹਿਲਾਂ ਜਦੋਂ ਮਰੀਜ਼ ਨੂੰ ਆਪਰੇਸ਼ਨ ਵਾਲੇ ਕੱਪੜੇ ਪਵਾ ਕੇ ਅੰਦਰ ਲਿਆਂਦਾ ਗਿਆ ਤਾਂ ਮੌਕੇ ਤੇ ਮਸ਼ੀਨ ਜਵਾਬ ਦੇ ਗਈ। ਮਸ਼ੀਨ ਖਰਾਬ ਹੋਈ, ਪਰ ਉਸ ਦੇ ਬਾਵਜੂਦ ਵੀ 2 ਘੰਟੇ ਤੱਕ ਮਰੀਜ਼ ਨੂੰ ਅੰਦਰ ਹੀ ਇੰਤਜ਼ਾਰ ਕਰਨਾ ਪਿਆ। ਜਦ ਮਸ਼ੀਨ ਨਹੀਂ ਚੱਲੀ ਤੇ ਮਰੀਜ਼ ਨੂੰ ਬਾਹਰ ਲਿਆ ਕੇ ਇਹ ਕਹਿ ਦਿੱਤਾ ਗਿਆ ਕਿ ਤੁਹਾਡਾ ਆਪਰੇਸ਼ਨ ਜਿਹੜਾ ਹੈਗਾ 2 ਦਿਨਾਂ ਬਾਅਦ ਕੀਤਾ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ ਜਾਣਕਾਰੀ ਮੁਤਾਬਕ ਆਰਐਮ ਮਸ਼ੀਨ ਜਿਸ ਦੇ ਨਾਲ ਆਪਰੇਸ਼ਨ ਹੋਣਾ ਸੀਗਾ, ਉਸ ਦੇ ਵਿੱਚ ਤਕਨੀਕੀ ਖਰਾਬੀ ਹੋਈ, ਜਿਸ ਕਰਕੇ ਇਹ ਸਾਰੀ ਘਟਨਾ ਵਾਪਰੀ। ਤੇ ਇੱਕ ਪਾਸੇ ਪੰਜਾਬ ਸਰਕਾਰ ਵੱਡੇ ਵੱਡੇ ਸਿਹਤ ਸਹੂਲਤਾਂ ਦੇ ਦਾਅਵੇ ਕਰਦੀ ਹੈ ਤੇ ਦੂਜੇ ਪਾਸੇ ਫਿਰੋਜ਼ਪੁਰ ਵਰਗੇ ਸ਼ਹਿਰ ਦੇ ਵਿੱਚ ਇਹ ਤਸਵੀਰ ਸਿਵਲ ਹਸਪਤਾਲ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਮਰੀਜ਼ ਨੂੰ ਉਸ ਦੇ ਇਲਾਜ ਤੋਂ ਇਸ ਕਰਕੇ ਵਾਂਝਾ ਰਹਿਣਾ ਪੈ ਗਿਆ ਕਿਉਂਕਿ ਮੌਕੇ ਤੇ ਇੱਕ ਮਸ਼ੀਨ ਜਵਾਬ ਦੇਗੀ ਤੇ ਪੂਰੇ ਹਸਪਤਾਲ ਦੇ ਵਿੱਚ, ਇੰਨੇ ਵੱਡੇ ਸਿਵਲ ਹਸਪਤਾਲ ਦੇ ਵਿੱਚ ਦੂਸਰੀ ਮਸ਼ੀਨ ਹੀ ਨਹੀਂ ਸੀ। ਤਾਂ ਇਸ ਬਾਬਤ ਜਦੋਂ ਡਾਕਟਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਸਾਫ਼ ਤੌਰ ਤੇ ਜ਼ਿਕਰ ਕੀਤਾ, ਕਹਿੰਦੇ ਕਿ ਅਸੀਂ ਪਹਿਲਾਂ ਵੀ ਇਸ ਬਾਬਤ ਲਿਖ ਕੇ ਦੇ ਚੁੱਕੇ ਹਾਂ ਕਿ ਮਸ਼ੀਨ ਦੇ ਵਿੱਚ ਤਕਨੀਕੀ ਖਰਾਬੀ ਹੈ, ਨਾਲੇ ਇੱਥੇ ਦੋ ਡਾਕਟਰ ਹੈਗੇ ਨੇ ਜਿਹੜੇ ਆਪਰੇਸ਼ਨ ਕਰਦੇ ਨੇ, ਤਾਂ ਉਸ ਹਿਸਾਬ ਨਾਲ ਮਸ਼ੀਨਾਂ ਹੋਰ ਉਪਲਬਧ ਕਰਵਾਈਆਂ ਜਾਣ, ਪਰ ਨਹੀਂ ਕਰਵਾਈਆਂ ਗਈਆਂ। ਤਾਂ ਇੱਕ ਪਾਸੇ ਵੱਡੇ ਵੱਡੇ ਦਮਗਜੇ ਮਾਰੇ ਜਾਂਦੇ ਨੇ ਕਿ ਪੰਜਾਬ ਦੇ ਅੰਦਰ ਸਿਹਤ ਸਹੂਲਤਾਂ, ਸਿਹਤ ਮਾਡਲ ਜਿਹੜਾ ਹੈਗਾ ਦਿੱਲੀ ਦੀ ਤਰਜ਼ ਤੇ ਬਹੁਤ ਵਧੀਆ ਕੀਤਾ ਜਾ ਰਿਹਾ, ਤੇ ਦੂਜੇ ਪਾਸੇ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੀਆਂ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰ ਰਹੀਆਂ ਨੇ ਕਿ ਆਖਰਕਾਰ ਇੱਕ ਐਨ ਮੌਕੇ ਤੇ ਮਰੀਜ਼ ਨੂੰ ਜੇ ਉਹਦਾ ਇਲਾਜ ਨਹੀਂ ਹੋ ਰਿਹਾ ਸੀਗਾ ਤਾਂ ਕੀ ਵੱਡੀ ਘਟਨਾ ਵੀ ਵਾਪਰ ਸਕਦੀ ਸੀ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਆਪਰੇਸ਼ਨ ਲੱਤ ਦਾ ਸੀਗਾ ਤੇ ਇਸੇ ਕਰਕੇ ਟਾਲਿਆ ਗਿਆ, ਪਰ ਜੇ ਕੁਝ ਹੋਰ ਦਿੱਕਤ ਆ ਜਾਂਦੀ, ਐਨ ਮੌਕੇ ਤੇ ਕੋਈ ਵੱਡੀ ਦਿੱਕਤ ਆ ਜਾਂਦੀ ਤਾਂ ਕਿਸ ਤਰੀਕੇ ਦੇ ਹਾਲਾਤ ਉੱਥੇ ਬਣਦੇ, ਤਾਂ ਇਹ ਵੱਡੇ ਸਵਾਲ ਖੜੇ ਹੋ ਰਹੇ ਨੇ। ਫਿਲਹਾਲ ਇਸ ਬਾਬਤ ਜਿਸ ਮਰੀਜ਼ ਦਾ ਆਪਰੇਸ਼ਨ ਸੀਗਾ ਉਸਨੇ ਕੀ ਕੁਝ ਕਿਹਾ, ਉਹਦੇ ਸਕੇ ਸੰਬੰਧੀ ਕੀ ਕੁਝ ਕਹਿ ਰਹੇ ਨੇ ਤੇ ਡਾਕਟਰ ਸਾਹਿਬਾਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਕੀ ਹੋਇਆ ਸੀ?
ਐਕਸੀਡੈਂਟ ਹੋਇਆ।
ਤੇ ਅੱਜ ਆਪਰੇਸ਼ਨ ਸੀ ਤੁਹਾਡਾ?
ਹਾਂਜੀ।
ਕੀ ਹੋਇਆ, ਹੋਇਆ ਕਿ ਨਹੀਂ?
ਨਹੀਂ ਹੋਇਆ ਜੀ।
ਕੀ ਕਾਰਨ ਕੀ ਬਣਿਆ?
ਮਸ਼ੀਨ ਖਰਾਬ ਆਉਂਦੀ।
ਮਸ਼ੀਨ ਹੀ ਖਰਾਬ ਹੋ ਗਈ?
ਹਾਂਜੀ।
ਤਾਂ ਫਿਰ ਆਪਰੇਸ਼ਨ ਨਹੀਂ ਹੋਇਆ?
ਹਾਂਜੀ, ਅਸੀਂ ਨਾ ਇੱਕ ਪੇਸ਼ੈਂਟ ਸ਼ਮਸ਼ੇਰ ਸਿੰਘ ਜੀ ਦਾ ਆਪਰੇਸ਼ਨ ਰੱਖਿਆ ਹੋਇਆ ਸੀ, ਉਹਦੀ ਰੋਡ ਪਾਣੀ ਸੀ ਉਹਦੀ ਲੱਤ ਦੇ ਵਿੱਚ, ਪਰ ਥੋੜੀ ਸੀਐਮ ਦੀ ਮਸ਼ੀਨ 'ਚ ਥੋੜੀ ਪ੍ਰੋਬਲਮ ਹੋਣ ਕਰਕੇ ਤੇ ਉਹ ਮਸ਼ੀਨ ਮੌਕੇ ਤੇ ਨਹੀਂ ਚੱਲੀ ਤੇ ਆਪਰੇਸ਼ਨ ਕੈਂਸਲ ਕਰਨਾ ਪਿਆ।
ਕੀ ਆਪਰੇਸ਼ਨ ਥੀਏਟਰ ਦੇ ਅੰਦਰ ਲੈ ਕੇ ਗਏ ਸੀਗੇ ਤਾਂ ਮੌਕੇ ਤੇ ਖਰਾਬ ਹੋ ਗਈ ਮਸ਼ੀਨ?
ਹਾਂਜੀ, ਮੌਕੇ ਤੇ ਉਹਦੇ 'ਚ ਪ੍ਰੋਬਲਮ ਆ ਗਈ।
ਤਾਂ ਇਸ ਦੇ ਬਾਰੇ ਤੁਸੀਂ ਕਿਹਾ ਨਹੀਂ ਇਸ ਮਸ਼ੀਨ ਦੇ ਬਾਰੇ?
ਨਹੀਂ, ਇਸ ਮਸ਼ੀਨ ਬਾਰੇ ਉੱਚ ਉੱਚ ਅਧਿਕਾਰੀਆਂ ਨੂੰ ਅਸੀਂ ਲਿਖ ਕੇ ਵੀ ਦਿੱਤਾ ਹੋਇਆ ਤੇ ਪਹਿਲਾਂ ਵੀ ਕਿਹਾ ਹੋਇਆ ਕਿ ਜਿਹੜੀ ਮਸ਼ੀਨ ਹੈਗੀ ਉਹ ਕਦੇ ਕਦਾਰ ਉਹਦੇ ਪ੍ਰੋਬਲਮ ਆ ਜਾਂਦੀ ਹੈ ਤੇ ਜੇ ਸਾਨੂੰ ਨਵੀਂ ਮਸ਼ੀਨ ਇੱਕ ਹੋਰ ਮਿਲ ਜਾਵੇ, ਕਿਉਂਕਿ ਸਾਡੇ ਕੋਲ ਇੱਥੇ ਦੋ ਆਰਥੋਪੈਡਿਕ ਸਰਜਨ ਹੈਗੇ ਆ, ਜੇ ਸਾਨੂੰ ਇੱਕ ਮਸ਼ੀਨ ਹੋਰ ਨਵੀਂ ਇੱਥੇ ਮਿਲ ਜਾਂਦੀ ਹੈ ਤੇ ਸਾਨੂੰ ਆਪਣੇ ਕੰਮ 'ਚ ਪ੍ਰੋਬਲਮ ਨਹੀਂ ਆਊਗੀ।
ਇਹ ਕਿਹੜੀ ਮਸ਼ੀਨ ਹੈਗੀ ਹੈ?
ਸੀਐਮ ਮਸ਼ੀਨ ਹੁੰਦੀ ਹੈ ਜੀ, ਜਿਹੜੀ ਆਪਰੇਸ਼ਨਾਂ 'ਚ ਯੂਜ਼ ਹੁੰਦੀ ਹੈ।
ਤਾਂ ਉਹ ਖਰਾਬ ਹੋ ਗਈ ਹੈ?
ਹਾਂਜੀ।
ਤਾਂ ਇਹਦੇ ਨਾਲ ਤਾਂ ਪੇਸ਼ੈਂਟ ਨੂੰ ਕਾਫੀ ਦਿੱਕਤ ਹੁੰਦੀ ਹੋਏਗੀ, ਜਿਵੇਂ ਆਪਰੇਸ਼ਨ ਦੇ ਅੰਦਰ ਲੈ ਕੇ ਜਾਂਦੇ ਤਾਂ ਆਪਰੇਸ਼ਨ ਨਹੀਂ ਹੋ ਪਾਉਂਦਾ। ਹੁਣ ਜਿੱਦਾਂ ਪੇਸ਼ੈਂਟ ਦਾ ਆਪਰੇਸ਼ਨ ਨਹੀਂ ਹੋਇਆ।
ਨਹੀਂ, ਬਿਲਕੁਲ ਜੀ, ਮਰੀਜ਼ ਨੂੰ ਤਾਂ ਦਿੱਕਤ ਹੁੰਦੀ ਹੈ, ਉਹ ਰਾਤ ਭਰ ਦਾ ਭੁੱਖਾ ਵੀ ਹੁੰਦਾ ਤੇ ਐਨਪੀਓ ਵੀ ਰਹਿੰਦਾ, ਪ੍ਰੋਬਲਮ ਤਾਂ ਹੁੰਦੀ ਹੈ ਮਰੀਜ਼ ਨੂੰ।
ਤਾਂ ਤੁਸੀਂ ਉੱਚ ਅਧਿਕਾਰੀਆਂ ਨੂੰ ਦੱਸਿਆ ਇਸ ਬਾਰੇ?
ਜੀ, ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਾਨ ਸਿੰਘ ਹੈ ਜੀ।
ਕਿੱਥੇ ਆਏ ਸੀ ਤੁਸੀਂ?
ਅਸੀਂ ਇੱਥੇ ਸਿਵਲ ਹਸਪੀਟਲ ਆਏ ਸੀ ਜੀ। ਇਹ ਮੇਰੇ ਬ੍ਰਦਰ, ਇਹਨਾਂ ਦਾ ਇੱਕ ਆਪਰੇਸ਼ਨ ਸੀ, ਐਕਸੀਡੈਂਟ ਹੋ ਗਿਆ ਸੀ ਤੇ ਬਸ ਅੱਜ ਦੀ ਆਪਰੇਟ ਦੀ ਡੇਟ ਦਿੱਤੀ ਸੀ। ਆਪਰੇਟ ਲੈ ਅੰਦਰ ਲੈ ਕੇ ਗਏ ਨੇ ਜੀ ਆਪਰੇਟ ਕਰਨ ਵਾਸਤੇ। ਠੀਕ ਹੈ, ਬਟ ਇਹਨਾਂ ਦਾ ਆਪਰੇਟ ਨਹੀਂ ਹੋ ਪਾਇਆ। ਸਾਨੂੰ ਬਾਅਦ ਚ ਕਿਹਾ ਗਿਆ ਵੀ ਮਸ਼ੀਨ ਖਰਾਬ ਹੋ ਗਈ ਹੈ, ਜਿਹਦੇ ਕਰਕੇ ਇਹਦਾ ਆਪਰੇਟ ਅਭੀ ਪੈਂਡਿੰਗ ਹੋ ਗਿਆ ਹੈ। ਠੀਕ ਹੈ, ਤੇ ਅਭੀ ਦੇਖੋ ਕਦੋਂ ਮਸ਼ੀਨ ਠੀਕ ਹੁੰਦੀ ਹੈ, ਉਸ ਤੋਂ ਬਾਅਦ ਕੋਈ ਸਾਨੂੰ ਉਹਨਾਂ ਨੇ ਫਾਈਨਲ ਰਿਪੋਰਟ ਨਹੀਂ ਦਿੱਤੀ ਹੈ ਜੀ।
ਤਾਂ ਕਿਵੇਂ ਦੇਖਦੇ ਹੋ ਕਿ ਐਵੇਂ ਦੇ ਹਾਲਾਤ ਹੋਣਗੇ ਤਾਂ ਕੀ ਇੱਥੇ ਜਾਊਗਾ ਫਿਰ ਪੇਸ਼ੈਂਟ?
ਬਿਲਕੁਲ ਜੀ, ਦੇਖੋ ਕਿਉਂਕਿ ਅਗਰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਤਾਂ ਵੈਸੇ ਹੀ ਬਹੁਤ ਜ਼ਿਆਦਾ ਕੋਸਟਲੀ ਹੋਣ ਕਰਕੇ ਜਿਹੜਾ ਪਰਸਨ ਹੈ ਉਹ ਸਿਵਲ ਹਸਪਤਾਲ ਨੂੰ, ਕਿਉਂਕਿ ਚਲੋ ਡਾਕਟਰ ਵਗੈਰਾ ਅੱਛੇ ਹੁੰਦੇ ਸਿਵਲ ਹਸਪਤਾਲ ਵਿੱਚ, ਵੈਲ ਕੁਆਲੀਫਾਈਡ ਡਾਕਟਰ ਹੁੰਦੇ ਨੇ, ਬਟ ਰੀਜ਼ਨ ਕੀ ਹੈ ਕਿ ਇੱਥੇ ਕੋਈ ਸੁਵਿਧਾ ਨਹੀਂ ਹੈਗੀ। ਸੁਵਿਧਾ ਦਾ ਬਹੁਤ ਬੁਰਾ ਹਾਲ ਹੈ, ਠੀਕ ਹੈ, ਤੇ ਉਹਦੇ ਕਰਕੇ ਹੀ ਜਿਹੜੀ ਇਹ ਪ੍ਰੋਬਲਮ ਆਈ ਹੈ ਜੀ। ਬਿਲਕੁਲ।
ਕਿ ਪੇਸ਼ੈਂਟ ਨੂੰ ਆਪਰੇਸ਼ਨ ਥੀਏਟਰ 'ਚ ਲੈ ਕੇ ਗਏ ਹੈ ਤੇ ਉੱਥੇ ਆਪਰੇਸ਼ਨ ਹੀ ਨਹੀਂ ਹੋਇਆ?
ਨਹੀਂ ਹੋਇਆ ਜੀ। ਹਾਂ, 2 ਘੰਟੇ ਆਪਰੇਸ਼ਨ ਥੀਏਟਰ ਰੱਖਣ ਤੋਂ ਬਾਅਦ ਸਾਨੂੰ ਵਾਪਸ ਭੇਜਿਆ ਗਿਆ ਜੀ, ਆਪਰੇਸ਼ਨ ਨਹੀਂ ਹੋ ਸਕਦਾ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੇ ਪ੍ਰਸ਼ਾਸਨ ਦੇ ਕੋਲੋਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਥੋੜ੍ਹਾ ਧਿਆਨ ਦਿੱਤਾ ਜਾਵੇ ਸਿਵਲ ਹਸਪਤਾਲ ਵੱਲ ਜੀ। ਠੀਕ ਹੈ, ਕਿਉਂਕਿ ਹਰ ਬੰਦੇ ਦੇ ਪਹੁੰਚ ਵਿੱਚ ਹੈਗਾ ਜੀ ਤੇ ਮਸ਼ੀਨਾਂ ਵਗੈਰਾ ਵਧੀਆ ਹੋਣੀਆਂ ਚਾਹੀਦੀਆਂ ਜੀ ਔਰ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ ਔਰ ਜਿਹੜਾ ਪੇਸ਼ੈਂਟ ਦੀ ਕੇਅਰ ਹੋਣੀ ਚਾਹੀਦੀ ਹੈ ਜੀ। ਇਹ ਸਾਡੀ ਡਿਮਾਂਡ ਹੈ ਜੀ।
ਕਿੱਥੋਂ ਆਏ ਸੀ ਤੁਸੀਂ?
ਅਸੀਂ ਪਿੰਡ ਮੁੱਕ ਮਖਾਂ ਵਾਲਾ ਜੀ।